ਪਿੱਛੋਂ ਚੈੱਕ ਕਰੋ, ਲੱਗਦਾ ਕਿ ਨਹੀਂ ਦੇਖਣ ਨੂੰ ਘੋੜਾ। ਇਹਦੇ ਸਿੰਗਲ ਬੂਫਰ ਹੀ ਲਵਾਇਆ ਸੀ ਤੇ ਉਹਦੇ ਆਪਾਂ ਕੱਲੀ ਯੂ ਲਾਉਣੀ, ਬਸ ਕੱਲੀ ਯੂ ਲਾਵਾਂਗੇ ਉਹਦੇ, ਬਸ ਹੋਰ ਨਹੀਂ ਕੁਛ ਵੀ ਲਾਉਣਾ। ਯੂ ਲਾ ਕੇ ਟਾਇਰ ਰੇਡੀਅਲ ਮੂਹਰੇ ਦੇਖਿਓ ਲੱਗਦਾ। ਲਓ ਮਿੱਤਰੋ, ਉੱਤਰੋਂ ਵੀ ਦੇਖ ਲਓ, ਪੂਰੀ ਪੈਂਦੀ ਖਲਾਰਾ ਐਨ, ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਕੱਲ੍ਹ ਆਪਣੇ ਮਰਗਾੜ 'ਚ ਇੱਕ 'ਚ ਲੱਗੀਆਂ ਸੀ ਤਾਂ ਥੱਲੇ ਲੱਗੀਆਂ ਸੀ ਲਾਈਟਾਂ, ਤਾਂ ਮਰਗਾਟ ਇੱਕ ਉੱਧਰਲਾ ਰਹਿੰਦਾ ਆ। ਤੇ ਸ਼ੋਅ 'ਚ ਲਾਉਂਦੇ ਆ ਅੱਜ। ਸ਼ੋਅ 'ਚ ਵੀ ਆਪਾਂ ਚਿੱਟੀਆਂ ਹੀ ਲਾਉਂਦੇ ਆ, ਨੀਲੀਆਂ ਦੀ ਉਹਦਾ ਲੋ ਜ਼ਿਆਦਾ, ਚਿੱਟੀਆਂ ਲੱਗਣੀਆਂ ਸੋਹਣੀਆਂ। ਤੇ ਸ਼ੋਅ 'ਚ ਲਾਉਂਦੇ ਆ ਆਪਾਂ। ਆਹ ਚੀਜ਼ ਤੇ ਪੱਤਰੇ ਤੇ ਲੱਗੂਗੀ ਉੱਤਰਲੇ ਤੇ, ਬਾਕੀ ਦੇਖਦੇ ਆ। ਸ਼ੋਅ 'ਚ ਲਾਉਂਦੇ ਆ ਅੱਜ। ਤੇ ਮਰਗਾਟ ਰਹਿੰਦਾ ਇੱਕ, ਲਾਉਂਦੇ ਆ ਤਾਂ ਫਿਰ ਦੇਖਿਓ ਫਿਰ। ਲਓ ਮਿੱਤਰੋ, ਇੱਧਰਲੇ ਮਰਗਾਟ 'ਚ ਵੀ ਲਾਤੀਆਂ ਜੀ। ਇੱਧਰ ਚੈੱਕ ਕਰ ਲਓ, ਇੱਧਰ ਲਾਏ ਚਾਰ ਤੇ ਉੱਧਰ ਤਿੰਨ ਆ। ਦੇਖਾਂਗੇ ਜਿੱਦਣ ਬਾਹਰ ਕੱਢਿਆ ਫਿਰ ਪਤਾ ਲੱਗ ਜੂ ਲੋ ਲੂ ਦਾ ਫਰਕ ਜੇ ਹੋਇਆ, ਫਿਰ ਉੱਧਰ ਵੀ ਚਾਰ ਕਰ ਦਾਂਗੇ। ਤੇ ਹੁਣ ਇਹ ਵੀ ਸ਼ੋਅ ਰਹਿ ਗਈ ਇਹਦੀ, ਬਾਕੀ ਤਾਂ ਨਿਬੜ ਗਿਆ। ਤੇ ਆਹ ਚਿੱਟੇ ਕੱਲ੍ਹ ਲਿਆਂਦੇ ਸੀ, ਹੋਰ ਨਿਕਲੇ, ਹੁਣ ਹੋਰ ਲਿਆਵਾਂਗੇ ਬਾਅਦ 'ਚ। ਤੇ ਹੁਣ ਸ਼ੋਅ ਰਹਿ ਗਈ ਆ, ਸ਼ੋਅ ਚ ਲਾਈਏ, ਫੇਰ ਮਿਲਦੇ ਆ। ਹਾਂਜੀ ਮਿੱਤਰੋ, ਰਾਤ ਨੂੰ ਕਰ ਲਓ ਚੈੱਕ ਲਾਈਟਾਂ ਦੀ ਲੋ, ਰਾਤ ਨੂੰ ਬਾਹਲਾ ਸਿਰਾ ਲਾਉਂਦੀਆਂ ਆ। ਆਹ ਮਰਗਾਟਾ 'ਚ ਦੇਖ ਲਓ, ਟੂਬਾਂ ਸਮੇਤ ਐਨ ਪੈਂਦੀ ਲਾਈਟ, ਵਧੀਆ ਲੱਗਦੀਆਂ ਇਹ ਤਾਂ। ਤੇ ਕੱਲ੍ਹ ਨੂੰ ਆਪਾਂ ਦੂਜਾ ਨਾ ਬਲਿੰਕਰ ਲਾਵਾਂਗੇ ਥੱਲੇ, ਜਿੱਦਾਂ ਥੱਲੜੀਆਂ ਲਾਈਟਾਂ ਨੂੰ ਮਰਗਾਟਾਂ 'ਤੇ ਬਲਿੰਕਰ ਲਾਵਾਂਗੇ, ਬਲਿੰਕਰ ਲਾਵਾਂਗੇ, ਉਹ ਬੁਝ ਬੁਝ ਜਗੂਗਾ, ਉਹ ਸੋਹਣਾ ਲੱਗਣਾ। ਨਾਲ ਦੇਖਾਂਗੇ ਜਾਂ ਚਿੱਟੀ ਦੀ ਇੱਕ ਲੜੀ ਲਮਕਾ ਦਾਂਗੇ ਨਾਲ ਇਹਦੇ ਲਾ ਨੀਲੀ ਜਿਹੀ ਤੇ। ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਬਲਿੰਕਰ ਲਾਵਾਂਗੇ। ਤੇ ਬਲੌਗ ਦਾ ਆਪਾਂ ਕੱਲ੍ਹ ਨੂੰ ਐਂਡ ਕਰਾਂਗੇ। ਅਜੇ ਬਲੌਗ ਹੋਇਆ ਵੀ ਛੋਟਾ ਹੀ ਹੋਣਾ ਬਣਿਆ ਵੀ। ਆਹ ਦੇਖ ਲਓ ਮਰਗਾਟ 'ਚ ਬਣਦੀ ਗੱਲ ਪੂਰੀ। ਬਾਕੀ ਮੈਂ ਉੱਤੇ ਬਹਿ ਕੇ ਵੀ ਦਿਖਾਉਣਾ। ਲਓ ਮਿੱਤਰੋ, ਉੱਤਰੋਂ ਵੀ ਦੇਖ ਲਓ, ਪੂਰੀ ਪੈਂਦੀ ਖਲਾਰਾ ਐਨ, ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ। ਤੇ ਕੱਲ੍ਹ ਨੂੰ ਆਪਾਂ ਲਾਵਾਂਗੇ ਬਲਿੰਕਰ, ਦੇਖਿਓ ਫਿਰ ਬਲੌਗ ਕੱਲ੍ਹ ਨੂੰ ਐਂਡ ਕਰਾਂਗੇ ਬਲੌਗ ਦਾ। ਚਿੱਟੀ ਦੇਖਾਂਗੇ ਥੱਲੇ ਇੱਕ ਲੜੀ ਚਿੱਟੀ ਦੀ ਵੀ ਘੁਮਾ ਦੇਵਾਂਗੇ, ਜਿੱਦਾਂ ਨਾ ਥੱਲੇ ਲਾ ਦੇਵਾਂਗੇ ਤੇ ਫਿਰ ਗੱਲਬਾਤ ਬਣ ਜਾਣੀ ਆ। ਤੇ ਛਤਰੀ ਆਪਾਂ ਲਾ ਦੇਣੀ ਆ, ਹੋਰ ਦੋ ਦਿਨ ਆ, ਛਤਰੀ ਦਾ ਛੇਤੀ ਕੰਮ ਕਰਾਂਗੇ। ਤੇ ਬਾਕੀ ਫਿਰ ਦੇਖਿਓ ਬਲੌਗ ਅੱਗੇ। ਹੁਣ ਬਲੌਗ ਇੱਦਾਂ ਦੇ ਆਇਆ ਕਰਨੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਹੁਣ ਦੇਖਿਓ ਫਿਰ ਬਲੌਗ ਅੱਗੇ।
ਨਾਲੇ ਮਿੱਤਰੋ ਟਾਇਰ ਵੀ ਆਪਾਂ ਛੇਤੀ ਪਵਾ ਰਹੇ ਆ ਇਹਦੇ, ਰੇਡੀਅਲ ਹੀ ਪਵਾ ਦੇਣੇ ਆਪਾਂ। ਹਜ਼ਾਰ ਵੀਹ ਦੇ ਦੇਖਾਂਗੇ, ਹਜ਼ਾਰ ਵੀਹ ਦੇ ਆਹ ਨੌ ਸੋਲਾਂ ਥੋੜ੍ਹੇ ਛੋਟੇ ਆਉਂਦੇ ਆ, ਹਜ਼ਾਰ ਵੀਹ ਦੇ ਰੇਡੀਅਲ ਜਿਹੜੇ ਆ ਉਹ ਪਾਵਾਂਗੇ। ਜਿਹੜਾ ਮੂਹਰੇ ਡਿੱਗਿਆ ਆ ਥੋੜ੍ਹਾ ਮੂੰਹ ਥੱਲੇ ਸਿੱਟਿਆ ਮੂਹਰੇ ਅਤੇ ਫਿਰ ਮੂੰਹ ਚੱਕ ਲੂਗਾ ਨਾਲੇ। ਅਤੇ ਛਤਰੀ ਲਾ ਕੇ ਆਪਾਂ ਯੂ ਕੱਲੀ ਲਵਾਉਣੀ ਆ। ਛਤਰੀ ਜਦੋਂ ਲਿਆਂਦਾ ਉਦੋਂ ਉਹਨਾਂ ਦੇ ਪਿੱਛੇ ਲੱਗੀ ਆਈ ਆ, ਅਤੇ ਕੱਲੀ ਲਵਾਵਾਂਗੇ ਯੂ। ਲਓ ਮਿੱਤਰੋ ਆਪਣੇ ਅਰਜਨ ਦੇ ਕਰੋ ਚੈੱਕ, ਛਤਰੀ 'ਚ ਇਹਦੇ ਨਿਓਨ ਘੁਮਾਈ ਆ। ਹੁਣ ਨਿਓਨ ਦੀ ਲੋ ਘੱਟ ਗਈ, ਚਿਰ ਦੀ ਘੁਮਾਈ ਆ, ਆਹ ਸੜ ਜੀ ਗਈ। ਮਰਗਾਟਾ ਦੇ ਫਲੈਸ਼ਰ ਲੱਗੇ ਆ, ਬਾਕੀ ਆ ਪਿੱਛੇ ਲਾਈਟਾਂ ਛਤਰੀ ਤੇ ਆ। ਇਹ ਤੂੜੀ ਤੇ ਚੱਲਦਾ ਕਰਕੇ ਉਹਦੇ ਵੀ ਆਪਾਂ ਹੌਲੀ ਹੌਲੀ ਕਰ ਦੇਣੀ ਗੱਲਬਾਤ, ਬਣਾਵਾਂਗੇ। ਇਹਦੇ ਲਾਈਟਾਂ ਤਾਂ ਨਹੀਂ ਲਾਈਆਂ ਵੀ ਅੱਗ ਉੱਗ ਦਾ ਡਰ ਆ ਫਿਰ ਨਾ ਥੱਲੇ ਜੋ ਲਾਉਂਦੇ ਆਪਾਂ ਲਾਈਟਾਂ। ਤੂੜੀ ਤੋਂ ਬਾਅਦ 'ਚ ਦੇਖਾਂਗੇ, ਇਹਦੇ ਸ਼ੋਅ ਸ਼ੂ ਚਲਾਵਾਂਗੇ, ਫਿਰ ਫਿਰ ਬਣਾਵਾਂਗੇ ਗੱਲਬਾਤ। ਹੁਣ ਤਾਂ ਕਰਕੇ ਨਹੀਂ ਲਾਈਆਂ, ਇਹਦੇ ਸਿੰਗਲ ਬੂਫਰ ਹੀ ਲਵਾਇਆ ਸੀ। ਅਤੇ ਉਹਦੇ ਆਪਾਂ ਕੱਲੀ ਯੂ ਲਾਉਣੀ ਬਸ, ਕੱਲੀ ਯੂ ਲਾਵਾਂਗੇ ਉਹਦੇ ਬਸ, ਹੋਰ ਨਹੀਂ ਕੁਛ ਵੀ ਲਾਉਣਾ। ਯੂ ਲਾ ਕੇ ਟਾਇਰ ਰੇਡੀਅਲ ਮੂਹਰੇ ਦੇਖਿਓ ਲੱਗਦਾ ਫਿਰ ਧਾਕੜ ਜਿਹਾ। ਅਤੇ ਮਿਲਦੇ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ, ਕੱਲ੍ਹ ਨੂੰ ਲਾਉਂਦੇ ਉਹਦੇ ਬਲਿੰਕਰ ਬਲੁੰਕਰ। ਲਓ ਮਿੱਤਰੋ ਅੱਜ ਲਾਈਟਾਂ ਲਾਉਣੀਆਂ ਸੀਗੀਆਂ ਦੂਜੀ ਬਲਿੰਕਰ ਜੇ ਥੱਲੇ ਉਹਦੇ, ਅਤੇ ਅੱਜ ਸ਼ਹਿਰ ਬੰਦ ਆ, ਦੂਜਾ ਐਤਵਾਰ ਆ ਕਰਕੇ ਦੁਕਾਨਾਂ ਦੁਕੂਨਾਂ ਖੁੱਲ੍ਹੀਆਂ ਨਹੀਂ ਅਤੇ ਫਿਰ ਮਿਲੀਆਂ ਨਹੀਂ ਲਾਈਟਾਂ ਲੂਟਾਂ। ਅਤੇ ਅੱਜ ਇਹਨੂੰ ਆਪਾਂ ਮਾੜਾ ਅਰਜਨ ਨੂੰ ਧੋਨੇ ਆ ਬਾਹਰ ਕੱਢ ਕੇ ਇੱਕ ਵਾਰੀ। ਟਾਇਰਾਂ ਟੂਰਾਂ ਨੂੰ ਮਿੱਟੀ ਲੱਗੀ ਆ ਇਹਦੇ ਬਹੁਤ, ਉੱਦਾਂ ਵੀ ਮਿੱਟੀ ਘੱਟੇ ਨਾਲ ਭਰਿਆ ਪਿਆ। ਇਹਨੂੰ ਧੋਨੇ ਆ ਇੱਕ ਵਾਰੀ, ਦੇਖਿਓ ਫਿਰ ਬਲੌਗ ਅੱਗੇ। ਹਾਂਜੀ ਲਓ ਮਿੱਤਰੋ ਟਰੈਕਟਰ ਧੋਤਾ ਹੈਗਾ ਅਤੇ ਛਤਰੀ 'ਤੇ ਮਾਰਨਾ ਹੁਣ ਗਿੱਲਾ ਕੱਪੜਾ ਡੈਕ 'ਤੇ, ਬਾਕੀ ਐਨ ਚਮਕਾਤਾ ਆ। ਟਾਇਰਾਂ 'ਤੇ ਸਪਰੇਅ ਮਾਰਦੇ ਆ ਕਾਲੀ, ਕਾਲੇ ਕੱਢ ਦੇਣੇ ਉਹਨੇ ਐਨ। ਹੁਣ ਕਈ ਜ਼ਹਿਰ ਜ਼ਹਿਰੇ ਹੋ ਗਏ ਜਿੱਦਾਂ ਮਾਰੀ ਉਹ ਨਹੀਂ, ਉੱਦਾਂ ਧੋਤਾ। ਬਾਕੀ ਤੇਲ ਤੂਲ ਬਹੁਤ ਲੱਗਾ ਹੈਗਾ, ਉੱਦਣ ਵੀ ਧੋਤਾ ਸੀ, ਉੱਦਣ ਚੱਜ ਨਾਲ ਧੋ ਨਹੀਂ ਹੋਇਆ। ਹਜੇ ਵੀ ਕਿੰਨਾ ਹੀ ਆ ਡੀਜ਼ਲ ਦਾ ਮਾਰਦੇ ਆ, ਡੀਜ਼ਲ ਨਾਲ ਚੱਕਣਾ ਹੈ। ਆਹ ਤੇਲ ਦੇ ਹੀ ਆ ਧੱਬੇ ਜੇ। ਬਾਕੀ ਦੇਖਦੇ ਹੁਣ ਪਿੱਛੋਂ ਚੈੱਕ ਕਰੋ, ਲੱਗਦਾ ਕਿ ਨਹੀਂ ਦੇਖਣ ਨੂੰ ਘੋੜਾ। ਜਿੱਦਾਂ ਜਨਤਾ ਟਾਇਰ ਕੱਢਦੀ ਬਾਹਰ, ਜਿੱਦਾਂ ਦੋ ਟਰੈਕਟਰਾਂ ਦੇ ਕੱਢਣੇ ਪੈਂਦੇ ਆ, ਇਹਦੀ ਲੋੜ ਹੀ ਨਹੀਂ। ਰੇਡੀਅਲ ਟਾਇਰ ਹੋਣਾ ਨਾ ਇਦੋਂ ਵੀ ਘੈਂਟ ਲੱਗੇ ਲੱਗਦਾ। ਓਕੇ ਦੀ ਰਿਪੋਰਟ ਦੇਖ ਤਾਂ ਸ਼ੋਅ ਦੇ ਮਿੱਤਰੋ ਧੱਬੇ ਜੇ ਲੱਗ ਗਏ, ਉਹ ਪਾਣੀ ਦੇ ਇੱਦਾਂ ਖੜਾ ਰਹਿ ਗਿਆ ਨਾ, ਤੇ ਮਾਰਦੇ ਆ ਕੱਪੜਾ ਸੁੱਕਾ, ਬਣ ਜਾਣੀ ਗੱਲ। ਮਾੜਾ ਸੁੱਕ ਜਵੇ ਹੁਣ, ਧੁੱਪ ਧੁੱਪ ਲੱਗ ਗਈ ਆ, ਪਾਣੀ ਨਿਚੜ ਜਾਵੇ ਫੇਰ ਮਾਰਦੇ ਆ ਸੁੱਕਾ ਕੱਪੜਾ ਉੱਤੇ। ਤੇ ਛਤਰੀ ਤੇ ਮਾਰਨਾ, ਛਤਰੀ ਦਾ ਦੇਖੋ ਕੀ ਬਣਿਆ, ਛਤਰੀ ਗੰਦੀ ਹੋਈ ਪਈ ਆ। ਅਰਜੁਨ ਵਾਲੇ। ਹਾਂਜੀ ਮਿੱਤਰੋ ਤੇ ਇਹਦੇ ਆਪਾਂ ਬਲਿੰਕਰ ਲਾਉਣਾ ਸੀਗਾ ਲਾਈਟਾਂ ਦਾ ਥੱਲੇ, ਤੇ ਹੁਣ ਆਪਾਂ ਲਾਵਾਂਗੇ ਕਿਸੇ ਹੋਰ ਵੀਡੀਓ 'ਚ। ਹੁਣ ਟਾਈਮ ਟੂਮ ਇੱਦਾਂ ਲੱਗਦਾ ਆ ਤਾਂ ਕਰਕੇ ਫਿਰ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਹੋਰ ਕਿਸੇ ਨਵੀਂ ਵੀਡੀਓ 'ਚ, ਤੇ ਫਿਰ ਜਿੱਦਣ ਟਾਈਮ ਲੱਗਾ ਉੱਦਣ ਬਣਾਵਾਂਗੇ ਬਲੌਗ ਅਤੇ ਉੱਦਣ ਲਾਵਾਂਗੇ ਫਿਰ। ਹੁਣ ਟਾਈਮ ਟੂਮ ਇੱਦਾਂ ਹੀ ਆ, ਅਤੇ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ।